ਦੀ ਲਈ ਆਈਸੀ ਦੀ ਕਾਨਫਰੰਸ ਕੀਤੀ ਜਿਹੜੀ ਸਬੰਧ ਵਿੱਚ ਰੈਵਿਊਲੂਸ਼ਨਰੀ ਮਾਰਕਸਿਸ ਪਾਰਟੀ ਆਫ ਇੰਡੀਆ ਜਿਹੜੀ ਆ ਉਹਨੇ ਫੈਸਲਾ ਕੀਤਾ ਕਿ ਸਾਰੇ ਪੰਜਾਬ ਦੇ ਪਰ ਚੇਤਨਾ ਪੈਦਾ ਕਰਨ ਵਾਸਤੇ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹਾਦਤ ਦੇ ਦਿਨ ਦੇ ਸੰਬੰਧ ਵਿੱਚ ਥਾਂ-ਥਾਂ ਕਾਨਫਰੰਸਾਂ ਕੀਤੀਆਂ ਜਾਣ ਮੂਲ ਸਾਡਾ ਮੁੱਦਾ ਇਹ ਆ ਵੀ ਗੁਰੂ ਜੀ ਦੀ ਜਿਹੜੀ ਸਿੱਖਿਆ ਆ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਆਪਣੀ ਜਾਨ ਵਾਰੀ ਆ ਔਰ ਜਿਹਨਾਂ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਸਰਵੰਸਦਾਨ ਕੀਤਾ ਲੋਕਾਂ ਦੇ ਹਿਤਾਵਾਂ ਵਾਸਤੇ ਉਹਨਾਂ ਦੀ ਸਿੱਖ ਜਿਹੜੀ ਮਰਿਆਦਾ ਆ ਉਹਨਾਂ ਦੀ ਜਿਹੜੀ ਸਿੱਖਿਆ ਆ ਉਹ ਲੋਕਾਂ ਕੋਲ ਲੈ ਕੇ ਜਾਈਏ ਜਿਹੜੇ ਲੁਟੇਰੇ ਲੋਕ ਆ ਉਹ ਸਿੱਖਿਆ ਨਹੀਂ ਲੈ ਕੇ ਜਾਂਦੇ ਉਹ ਸਿਰਫ ਗੁਰੂ ਜੀ ਦਾ ਨਾਮ ਵਰਤ ਕੇ ਕਦੀ ਵੋਟਾਂ ਲੈਣ ਲਈ ਵਰਤਦੇ ਆ ਕਦੀ ਲੋਕਾਂ ਨੂੰ ਧੋਖਾ ਦੇਣ ਲਈ ਵਰਤਦੇ ਆ ਅਸੀਂ ਗੁਰੂ ਜੀ ਦੀ ਸਿੱਖਿਆ ਨੂੰ ਨਮਸਕਾਰ ਤਾਂ ਕਰਦੇ ਆ ਕਿਉਂਕਿ ਗੁਰੂ ਜੀ ਨੇ ਗਰੀਬ ਲੋਕਾਂ ਵਾਸਤੇ ਲੜਾਈ ਲੜੀ ਆ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਰਾਜ ਵਾਸਤੇ ਲੜਾਈ ਲੜੀ ਹੈ। ਉਹਨਾਂ ਨੇ ਕੁਰਬਾਨੀਆਂ ਦਾ ਬਹੁਤ ਪ੍ਰਤਾਂਤ ਰਚਿਆ ਤਾਂ ਕਿ ਭਾਈ ਲਾਲੋ ਦੇ ਹੱਥਾਂ ਵਿੱਚ ਰਾਜ ਸਤਾਜ ਹੈ। ਇਸ ਮਕਸਦ ਨੂੰ ਪ੍ਰਚਾਰਨ ਵਾਸਤੇ ਅਸੀਂ ਇਹ ਕੰਮ ਪਸਾ 50 ਹਰਚ ਕਰ ਰਹੇ ਹਾਂ। ਦੂਜੀ ਸਾਡੀ ਮਹਿਮ ਇਹ ਆ ਆਪ ਇਸਨੇ 28 ਤਰੀਕ ਤੋਂ ਸ਼ੁਰੂ ਕੀਤੀ 12 ਤੱਕ ਜਾਣੀ ਹੈ। ਅਸੀਂ ਪੰਜਾਬ ਦੇ 1000 ਪਿੰਡ ਜਿਹੜੇ ਆ 1000 ਕਿਰਤੀਆਂ ਦੇ ਵੇੜਿਆਂ ਤੇ ਜਾਵਾਂਗੇ। ਜੇ ਨਾ ਕਿਸਾਨ ਵੀ ਹੋਣਗੇ ਦੂਜੀਆਂ ਜਾਤ ਜਾਤੀਆਂ ਦੇ ਲੋਕ ਵੀ ਹੋਣਗੇ ਚਾਹਾਂਗੇ ਦਲਤਾਂ ਦੇ ਵੇੜੇ ਉੱਥੇ ਜਾ ਕੇ ਅਸੀਂ ਇਸ ਨਾਰੇ ਥੱਲੇ ਲੋਕਾਂ ਨੂੰ ਕੋਈ ਦੱਸਾਂਗੇ ਬਈ ਮਨੁੱਖਵਾਦ ਪਹਜਾਓ ਬੇਦੰਪੁਰਾ ਬਸਾਓ ਜੇ ਤੁਸੀਂ ਸੱਚੀ ਮੁੱਚੀ ਇਨਸਾਨੀਅਤ ਦਾ ਰਾਜ ਚਾਹੁੰਦੇ ਹੋ ਫੇ ਤੁਹਾਨੂੰ ਜਿਹੜੀ ਆਰਐਸਐਸ ਐ ਬੀਜੇਪੀ ਐ ਜਿਹੜੀ ਤਬਾਹ ਕਰਨਾ ਚਾਹੁੰਦੀ ਆ ਉਹਨੂੰ ਪੰਜਾਬ ਦੇ ਵਿੱਚ ਪੈਰ ਨਾ ਪਾਉਣ ਦਿਓ ਉਹਦੇ ਖਿਲਾਫ ਲਾਮਬੰਦੀ ਕਰੋ ਜੇ ਪੰਜਾਬ 'ਚ ਬੀਜੇਪੀ ਆ ਜਾਂਦੀ ਆ ਤੇ ਮੁੜ ਕੇ ਮਨੋਵਾਦੀ ਢਾਂਚਾ ਵੀ ਆਏਗਾ ਸਾਡੀ ਜਿਹੜੇ ਸਿੱਖਾਂ ਸਿੱਖ ਧਰਮ ਦੇ ਮਹਾਨ ਵਿਚਾਰ ਆ ਭਗਤਾਂ ਦੀ ਬਾਣੀ ਆ ਉਹਦੇ ਨੂੰ ਉਹਨੂੰ ਵੀ ਖਲਵਾੜ ਕਰਨ ਦਾ ਯਤਨ ਕੀਤਾ ਜਾਏਗਾ ਪਰ ਭਰਾ ਮਾਰੂ ਜੰਗ ਸ਼ੁਰੂ ਕਰਾਉਣ ਵਿੱਚ ਉਹ ਲੱਗ ਜਾਣਗੇ ਇਹ ਸਾਨੂੰ ਬਹੁਤ ਵੱਡਾ ਖਤਰਾ ਦਿਸਦਾ ਆ ਇਸ ਵਾਸਤੇ ਅਸੀਂ ਇਹ ਦੋ ਮਕਸਦਾਂ ਲੈ ਕੇ ਪੰਜਾਬ ਦੇ ਵਿੱਚ ਗੁਰੂ ਜੀ ਦੇ ਨਮਸਕਾਰ ਵੀ ਕਰਦੇ ਆ ਉਹਨਾਂ ਨੂੰ ਯਾਦ ਕਰਦੇ ਆ ਲੇਕਿਨ ਯਾਦ ਕੱਲਾ ਗੱਲੀ ਨਹੀਂ ਕਰਦੇ ਅਸੀਂ ਅਮਲ ਦੇ ਤੌਰ ਤੇ ਲੋਕਾਂ ਨੂੰ ਕਹਿੰਨੇ ਆ ਵੀ ਉਹਨਾਂ ਦੀ ਗੁਰਬਾਣੀ ਤੇ ਵਿਚਾਰਾਂ ਤੇ ਅਮਲ ਕੀਤਾ ਜਾਵੇ ਅਮਲਾ ਬਿਨਾ ਕੁਝ ਨਹੀਂ ਹੈ ਅਮਲੋ ਜਿਹੜਾ ਸੱਚ ਹੈ ਨਾ ਸੱਚ ਤੋਂ ਉੱਤੇ ਅਮਲ ਆ ਸੱਚ ਤੋਂ ਵੀ ਅੱਗੇ ਆ ਉਹ ਇਸ ਲਈ ਅਸੀਂ ਉਸ ਆਚਾਰ ਦੇ ਉੱਤੇ ਤੁਰਨਾ ਚਾਹੁੰਦੇ ਆ ਜਿਹੜਾ ਸਾਨੂੰ ਗੁਰੂ ਜੀ ਨੇ ਬਖਸ਼ਿਆ ਐਸ ਵਕਤ ਨਰਿੰਦਰ ਮੋਦੀ ਜੀ ਬਾਰ ਬਾਰ ਹਰ ਇੱਕ ਸਟੇਟ ਤੋਂ ਜਿੱਤ ਰਹੇ ਆ ਵੱਡੀ ਲੀਡ ਦੇ ਨਾਲ ਤੇ ਪੂਰੇ ਬਹੁਮਤ ਦੇ ਨਾਲ ਕੀ ਤੁਹਾਨੂੰ ਲੱਗਦਾ ਨਹੀਂਗਾ ਕਿ ਉਹ ਨਾਲੇ ਸਮਝੀ ਪੰਜਾਬ ਤੇ ਵੀ ਕਬਜ਼ਾ ਹੋਏਗਾ ਉਹਦੀ ਜਿੱਤ ਇਮਾਨਦਾਰੀ ਦੀ ਜਿੱਤ ਨਹੀਂ ਹੈ ਉਹ ਜਿੱਤ ਲਿਖਦਾ ਇਲੈਕਸ਼ਨ ਕਮਿਸ਼ਨ ਬੇਈਮਾਨੀ ਕਰਦਾ ਉਹ ਜਿੱਤ ਦਾ VOTERਾਂ ਲੱਖਾਂ VOTERਾਂ ਕੱਢ ਦਿੱਤੀਆਂ ਇਸ ਨਾਂ ਤੇ ਵੀ ਬਾਹਰਲੇ ਦੇਸ਼ ਚੋਂ ਆਏ ਆ ਇੱਥੇ ਜੰਮੇ ਪਲੇ ਆ ਇੱਥੇ ਸੇਵਾ ਕਰਦੇ ਆ ਉਹਨਾਂ ਦੀਆਂ VOTਾਂ ਕੱਢ ਦਿੱਤੀਆਂ ਦਿੱਤਾ VOTਾਂ ਤੋਂ ਪਹਿਲਾਂ ਸਾਰੇ ਬਿਹਾਰ ਵਿੱਚ 10 ਦਾ 1000 ਰੁਪਏ ਇੱਕ ਪਰਿਵਾਰ ਨੂੰ ਸਿਰ VOTਾਂ ਲੈਣ ਵਾਸਤੇ ਇਸ ਲਈ ਉਹ VOTਾਂ ਕੋ ਲੋਕਾਂ ਦੀ ਮਰਜ਼ੀ ਦੀਆਂ VOTਾਂ ਨਹੀਂ ਹੈ ਉਹ ਇੱਕ ਧੱਕੇ ਨਾਲ ਪੁਲਿਸ ਦੇ ਜ਼ੋਰ ਨਾਲ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਉਹ VOTਾਂ ਲਈਆਂ ਲੇਕਿਨ ਦੇ ਬਾਵਜੂਦ ਵੀ VOTਾਂ ਦਾ ਅੰਤਰ ਬਹੁਤਾ ਵੱਡਾ ਨਹੀਂ ਹੈ ਸੀਤਾਂਤਰ ਬਹੁਤ ਜ਼ਿਆਦਾ ਬਣ ਗਿਆ ਕਿਉਂਕਿ ਉਹਨੇ ੱਤਕਾ ਬਹੁਤ ਕੀਤਾ ਆ ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕੀ ਦੇ ੱਤਕਿਆਂ ਦੇ ਖਿਲਾਫ ਲੜਨ ਲਈ ਬਹੁਤ ਮਸ਼ਹੂਰ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਆ ਜਿਹੜੇ ਪੰਜਾਬ ਦੀ ਧਰਤੀ ਦੇ ਜੰਮੇ ਆ ਉਹਨਾਂ ਨੇ ਵਿਦੇਸ਼ੀ ਹਮਲਾਵਾਰਾਂ ਨਾਲ ਟੱਕਰਾਂ ਲਈਆਂ ਮੋਦੀ ਨੂੰ ਕੋਈ ਨਹੀਂ ਸੀ ਮੋੜ ਸਕਦਾ ਉਹਦੇ ਕਾਨੂੰਨਾਂ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਸਾਲ ਦਾ ਮੋਰਚਾ ਲਾ ਕੇ 700 ਕਿਸਾਨ ਸ਼ਹੀਦ ਕਰਵਾ ਕੇ ਉਹ ਤਨਖਾਲੇ ਤਨੂੰ ਵਾਪਸ ਕਰਾਏ ਆ ਪਰ ਕਿਤੇ ਇਹ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਵੀ ਏ ਜਾਂ ਬੀ ਇਹਨਾਂ ਦੀ ਟੀਮ ਆ ਜਿਹੜੀ ਇੱਥੇ ਪੰਜਾਬ ਦੇ ਵਿੱਚ ਐਸੋਕ ਮੌਜੂਦ ਸੀਗੀ ਜਿਹੜਾ ਭਗਵੰਤ ਮਾਨ ਆ ਉਹ ਸ਼ਾਹ ਤੋਂ ਬਨਾਇ ਤੈਰ ਨਹੀਂ ਤੁਰਦਾ। ਔਰ ਸਾਨੂੰ ਇਹ ਪੂਰਾ ਪਤਾ ਕਿਸੇ ਵੇਲੇ ਵੀ ਅਨਾਉਂਸਮੈਂਟ ਆ ਸਕਦੀ ਹੈ ਕਿ ਆ ਆਪਾਲੇ ਬੀਜੇਪੀ ਵਿੱਚ ਚਲੇ ਗਏ ਯਾਰ। ਉਹੀ ਨੀਤੀ ਆ, ਉਹੀ ਵਿਚਾਰਿਆ ਔਰ ਜਿਹੜਾ ਕੇਜਰੀਵਾਲ ਆ ਉਹ ਤਾਂ ਉਹਨੇ ਬਾਰ-ਬਾਰ ਕਹਿੰਦਾ ਆ ਕਹਿੰਦੇ ਮੈਂ ਆਰਐਸਐਸ ਵਿੱਚੋਂ ਆਇਆ। ਇਹ ਜਿਹੜੀ ਬੀਜੇਪੀ ਐ ਆਰਮਚੰਦਰ ਨੂੰ ਮੰਨਦੀ ਆ ਤੇ ਮੈਂ ਹਨੂਮਾਨ ਨੂੰ ਮੰਨਦਾ ਆ। ਕਹਿੰਦੀ ਰਾਜਨੀਤੀ ਹਨੂਮਾਨ ਦੇ ਨਾਂ ਤੇ ਹੋ ਰਹੀ ਆ। ਰਾਜਨੀਤੀ ਇਸ ਨਾਂ ਤੇ ਨਹੀਂ ਹੋ ਰਹੀ ਵੀ ਲੋਕਾਂ ਦੀ ਗਰੀਬੀ ਦੂਰ ਕਰਾਂਗੇ। ਲੋਕਾਂ ਦੀ ਪੁਖਮਰੀ ਦੂਰ ਕਰਾਂਗੇ ਕੰਮ ਦੇਵਾਂਗੇ ਲੋਕਾਂ ਨੂੰ ਭਗਵਾਨ ਦਾ ਨਾਮ ਵਰਤ ਕੇ ਉਹ ਸੱਤਾ ਤੇ ਆਏ ਤਾਂ ਉਹਨਾਂ ਦੀ ਵਿਚਾਰਤ Ara BJP ਤੋਂ ਵੱਖਰੀ ਨਹੀਂ ਹੈ ਤੇ ਜੋ ਪੰਜਾਬ ਵਿੱਚ ਇਸ ਵੇਲੇ ਜ਼ੁਲਮ ਹੋ ਰਿਹਾ ਲੋਕਾਂ 'ਤੇ ਜਿੱਦਾਂ ਪੰਜਾਬ 'ਚ ਵਿਦਿਆਰਥੀ ਕੁੱਟੇ ਗਏ ਆ ਰੋਜ਼ ਮਜ਼ਦੂਰ ਮੁਲਾਜ਼ਮ ਕੁੱਟੇ ਜਾ ਰਹੇ ਆ ਕੱਲ ਪੀਆਰਟੀ ਦੇ ਮੁਲਾਜ਼ਮ ਉਹਨਾਂ ਨੂੰ ਪੱਗਾ ਲਾ ਲਾ ਕੇ ਮੰਗੇ ਕੀਤਾ ਪੈਂਟਾਂ ਲਾਤੀਆਂ ਉਹਨਾਂ ਦੀਆਂ ਇਹ ਸੱਤਾ ਗਏ ਆ ਇਹ ਇਸ ਲਈ ਕਿਸੇ ਢੰਗ ਨਾਲ ਵੀ ਮੋਦੀ ਤੋਂ ਵੱਖਰਾ ਰਾਜ ਨਹੀਂ ਹੈ ਉਹਨਾਂ ਜਿਹੜੇ ਪੰਜਾਬ ਦੇ ਹਿੱਤ ਵੀ ਆ ਜਿਹੜੇ ਸਾਰੇ ਪੰਜਾਬੀਆਂ ਦੇ ਸਾਂਝੇ ਪਾਣੀ ਦਾ ਮਸਲਾ ਸਾਡਾ ਆ ਰਾਜਤਾਨੀ ਸਾਡੀ ਚਾਹੀਦੀ ਆ ਸਾਡੀ ਯੂਨੀਵਰਸਿਟੀ ਖੋਲ ਹੀ ਸਾਤੋਂ ਯੂਨੀਵਰਸਿਟੀ ਵਾਪਸ ਮੁੜੀ ਆ ਵਿਦਿਆਰਥੀ ਲੜਿਆ ਸਾਡਾ ਉਹ ਮੁੱਦਾ ਆ ਪੰਜਾਬੀ ਮਾਂ ਬੋਲੀ ਦਾ ਮੁੱਦਾ ਆ ਇਹ ਮੁੱਦਿਆਂ ਵੀ ਅਸੀਂ ਲੜਾਂਗੇ ਇਹ ਮੁੱਦੇ ਵੀ ਛੱਡ ਕੇ ਬੈਠਾ ਭਗਵੰਤ ਮਾਨ ਔਰ ਦਿੱਲੀ ਦੇ ਨਾਲ ਸਾਂਝਾ ਪਾ ਲਿਆ ਕੀ ਕਿਤੇ ਕਾਮਨਸਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਬਹੁਤ ਵੱਡੀ ਲਹਿਰ ਸੀਗੀ ਪਰ ਹੁਣ ਬਹੁਤ ਘੱਟ ਵੇਖਣ ਨੂੰ ਮਿਲਦਾ ਇਹਦਾ ਕੀ ਕਾਰਨ ਆ ਜਿਹੜੇ ਬੰਦੇ ਬੈਠੇ ਆ ਇਹ ਵਿਚਾਰਤਾਰਾਂ ਸੁਣਨ ਵਾਸਤੇ ਆਏ ਆ ਇਹ ਯੁੱਗ ਵਿੱਚ ਜਦੋਂ ਕਰੋੜਾਂ ਰੁਪਏ ਵਰਤੇ ਜਾਂਦੇ ਹੋਣ ਕੱਲੇ-ਕੱਲੇ ਪਰਿਵਾਰ ਨੂੰ ਲੱਖ-ਲੱਖ ਰੁਪਏ ਦਿੱਤਾ ਜਾਂਦਾ ਹੋਵੇ ਉਦੋਂ ਕਿਰਤੀ ਲੋਕਾਂ ਦਾ ਇਦਾਂ ਆਉਣਾ ਆਪਣੇ ਸਾਈਕਲਾਂ ਤੇ ਸਾਧਨ ਕਰਕੇ ਆਉਣੇ ਛੋਟੀ ਗੱਲ ਨਹੀਂ ਹੈ ਸਾਡੀ ਕਾਮਨ ਸਲੈਰ ਨੂੰ ਐਮਐਲਏ ਚ ਦੇਖੋ ਐਮਐਲਏ ਕਿੰਨੇ ਇਹਨਾਂ ਦੇ ਆ ਲਹਿਰ ਦੇਖੋ ਦਿੱਲੀ ਦਾ ਮੋਰਚਾ ਵਿੱਚ ਸਾਡਾ ਹਿੱਸਾ ਕਿੰਨਾ ਪਿਆ ਜਿਹੜਾ ਕਾਨੂੰਨ ਵਾਪਸ ਕਰਾਇਆ ਉੱਥੇ ਅਸੀਂ ਹਿੱਸਾ ਕਿੰਨਾ ਪਾਇਆ ਜੇ ਤਰਨ ਤਾਰਨ ਵਿੱਚ ਲੋਕਾਂ ਨੂੰ ਆਪਣੀਆਂ ਫਸਲਾਂ ਦੇ ਜਿਹੜੇ ਬਕਾਏ ਸੀ ਨਹੀਂ ਮਿਲਦੇ ਮਿਲੇ ਆ ਉਹ ਕਿਹਨੇ ਦੁਆਏ ਆ ਉਹ ਕਮਨਿਸਟਾਂ ਦੇ ਮੋਰੇ ਲਾ ਕੇ ਦੁਆਏ ਆ ਇਸ ਲਈ ਹੌਲੇ ਦਿਨਾਂ ਚ ਅਸੀਂ ਚੋਣਾ ਵੀ ਜਿੱਤਾਂਗੇ ਇੱਕ ਵਾਰੀ ਦੁਸ਼ਮਣ ਨੇ ਪ੍ਰਚਾਰ ਕਰਕੇ ਸਾਤ ਨੂੰ ਸਾਤੋਂ ਕੋਤ ਕੁਝ ਖੋ ਲਿਆ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਲਿਆ ਲੇਕਿਨ ਕੌਮਨ ਸ ਵਿਚਾਰ ਤਾਰਾ ਨਾ ਮਰੀਆ ਤੇ ਨਾ ਮਰਨੀ ਆ ਕਿਉਂਕਿ ਇਹ ਵਿਚਾਰ ਤਾਰਾ ਬਾਬੇ ਨਾਨਕ ਦੀ ਵਿਚਾਰ ਤਾਰਾ ਆ ਇਹ ਵਿਚਾਰ ਤਾਰਾ ਗੁਰੂ ਗੋਬਿੰਦ ਸਿੰਘ ਦੀ ਵਿਚਾਰ ਤਾਰਾ ਆ ਇਹ ਵਿਚਾਰ ਤਾਰਾ ਬੰਦਾ ਬਹਾਦਰ ਦੀ ਵਿਚਾਰ ਤਾਰਾ ਆ ਇਸ ਲਈ ਇਹਨੂੰ ਇਦਾਂ ਨਾ ਮਿਲੋ ਤੇ ਤੁਹਾਡਾ ਐਮਐਲਏ ਹੁੰਦੇ ਹੁਣ ਤਾਂ ਹੈ ਨਹੀਂ ਐਮਐਲਏ ਸੀ ਭਗਸੋਖ ਦੇ ਐਮਐਲਏ ਬਣ ਕੇ ਮਰਿਆ ਸ਼ਹੀਦ ਹੋਇਆ ਤੇ ਚੋਲ ਲੜਿਆ ਹੀ ਨਹੀਂ ਕਦੀ ਕਰਤਾਰਸੂ ਸਰਬੱਗ ਦੇ ਐਮਐਲਏ ਸੀ ਸਾਡਾ ਗੁਰੂ ਗੋਬਿੰਦ ਸਿੰਘ ਦੇ ਚਾਰੇ ਸਹਬਜ਼ਾਦੇ ਕੋਈ ਐਮਐਲਏ ਬਣ ਕੇ ਸਾਡੇ ਲਈ ਲੜੇ ਐ ਐਮਐਲਏ ਬਣਨਾ ਦੂਜੀ ਨੰਬਰ ਦੀਆਂ ਗੱਲਾਂ ਤੇ ਲੋਕਾ ਚੇਤਨਾ ਆ ਜਵੇ ਐਮਐਲਏ ਵੀ ਬਣ ਜਵਾਂਗੇ ਸੱਤਾ ਦੇ ਕਬਜ਼ਾ ਵੀ ਕਰਾਂਗੇ ਲੇਕਿਨ ਚੇਤਨ ਕਰਨਾ ਬਹੁਤ ਜ਼ਰੂਰੀ ਆ ਤੇ ਚੇਤਨ ਦਾ ਅਸੀਂ ਫੜਿਆ ਨਾ ਅਸੀਂ ਇਹ ਗਲਤੀ ਕੀਤੀ ਕਮਨਿਸਟਾਨ ਨੇ ਸਾਨੂੰ ਉਹ ਗਲਤੀ ਮਹਿਸੂਸ ਹੋਈ ਆ ਅਸੀਂ ਉਹਨੂੰ ਠੀਕ ਕਰ ਰਹੇ ਆ ਅਸੀਂ ਜਿਹੜਾ ਪੰਜਾਬ ਦਾ ਵਿਰਸਾ ਸੀ ਸਾਡਾ ਆਪਣਾ ਇਤਿਹਾਸ ਸੀ ਆਪਣਾ ਥੋੜੀ ਅਸੀਂ ਉਹ ਤੋਂ ਦੂਰ ਹੋ ਗਏ ਆ ਆਕਰਚ ਕੀ ਮੈਸੇਜ ਕਰਨਾ ਚਾਹੁੰਦੇ ਜੀ ਜਨਤਾ ਨੂੰ ਅੱਜ ਸਾਰੇ ਆਪਾ ਇਕੱٹری ਹੋਏ ਆ ਜਿੱਦਾਂ ਨਸ਼ੇ ਦੀ ਲਹਿਰ ਵਗ ਰਹੀ ਹੈ ਪੰਜ ਦਰਿਆ ਮਿੱਠੇ ਪਾਣਿਆਂ ਦੇ ਸੀਗੇ ਛੇਵਾਂ ਦਰਿਆ ਜਿਹੜਾ ਇਸ ਵਕਤ ਆ ਵਗ ਰਿਹਾ ਨਸ਼ਿਆਂ ਦਾ ਉੱਥੇ ਕੀ ਮੈਸੇਜ ਕਰਨਾ ਚਾਹੁੰਦੇ ਮੈਸੇਜ ਇਹ ਕਰਨਾ ਚਾਹੁੰਨਾ ਆ ਪਾਰਟੀ ਵੱਲੋਂ ਵੀ ਪੰਜਾਬ ਦੇ ਲੋਕੋ ਜੋ ਤੁਹਾਡੇ ਨਾਲ ਵਾਪਰ ਰਿਹਾ ਨਾ ਇਹਨੂੰ ਬਰੀਕੀ ਨਾਲ ਸੋਚੋ ਕੌਣ ਜ਼ਿੰਮੇਵਾਰ ਆ ਨਸ਼ਿਆਂ ਲਈ ਕੌਣ ਜ਼ਿੰਮੇਵਾਰ ਆ ਮਹਿਗਾਈ ਲਈ ਕੌਣ ਜ਼ਿੰਮੇਵਾਰ ਆ ਕੰਮ ਨਾ ਦੇਣ ਲਈ ਕੌਣ ਜ਼ਿੰਮੇਵਾਰ ਆ ਇਹ ਜਿਹੜਾ ਜ਼ਿੰਮੇਵਾਰ ਆ ਉਹਨੂੰ ਸਤਾ ਤੋਂ ਲਾਉਣ ਦਾ ਕੰਮ ਕਰੋ ਇੱਕ ਤਾਂ ਇਹ ਕਰੋ ਵੱਡਾ ਕੰਮ ਦੂਜਾ ਧਰਮ ਦੇ ਨਾਂ ਤੇ ਉਹ ਤੇ ਆਪਸੀ ਫਿਰ ਆਪਸੀ 파ੜ ਨਾ ਪਾਓ ਮੇਰਾ ਧਰਮ ਚੰਗਾ ਦੂਜੇ ਦਾ ਮਾੜਾ ਉਹ ਚੰਗਾ ਆ ਮਾੜਾ ਧਰਮ ਆਪਣੇ ਨੂੰ ਮੰਨੋ ਲੇਕਿਨ ਸਾਰੇ ਧਰਮਾਂ ਦੇ ਲੋਕ ਇਕਜੁੱਟ ਹੋ ਕੇ ਕੇਂਦਰ ਦੇ ਖਿਲਾਫ ਲੜੀਏ ਇਹ ਸਾਡਾ ਸੁਨੇਹਾ